ਦੀ ਵੱਲੋਂ 21000 ਦੇ ਰੇ ਤੇ ਅਗਲੇ 25000 25000 ਦੇ ਰੇ ਬਾਬਾ ਅਸਰਦਾਰ 판ਜੀਤ ਸਿੰਘ ਜੀ ਸਰਨਾ ਦੀ ਵੱਲੋਂ ਜਿਹੜੇ ਦਿੱਤੇ ਜਾ ਰਹੇ ਨੇ 11000 ਰੁਪਏ ਸਰ ਫੌਜਾ ਬੀਬੀ ਬਖਸ਼ੀ ਜੀ ਦੇ ਪੁੱਛੀ ਜੀ ਵੱਲੋਂ 21000 21000 ਰੁਪਏ ਜਿਹੜੇ ਬੀਬੀ ਬਖਸ਼ੀ ਜੀ ਵੱਲੋਂ ਤੇ ਸਰਦਾਰ ਮਨਜੀਤ ਸਿੰਘ ਜੀ ਕੇ ਜੀ ਕੁਫੀ ਚਲੋ ਦੇਖ ਲੋ ਹੋਰ ਥੋੜਾ ਜਿਆ ਉਸ ਤੋਂ ਕੀ ਕਰਦੇ ਹੋ ਹਾਰਾ 11 11000 ਰੁਪਏ ਐਮ ਐਲ ਏ ਖੋਲੋ ਐਮ ਐਲ ਏ ਜੀ ਜੀ ਢਿੱਲੋ ਵੱਲੋ ਯਾਦਤ ਮਾਰੀ ਢਿੱਲੋ ਵੱਲੋ ਗੱਲ ਕੇ 11 ਆ ਰਹੀ ਨੇ ਆ ਲੋ ਜਾਨ ਸਾਡੇ ਤੇ ਨੌ ਮੈਡਮ ਨੇ ਐਮ ਐਲ ਏ ਸਾਹ ਉਹਨਾਂ ਨੇ 11000 ਰੁਪਏ 11000 ਰੁਪਏ ਜਿਹੜੇ ਗਾਬੜਿਆ ਮਨ ਗਾਬੜਿਆ ਸਾਹਿਬ ਗਾਬੜਿਆ गांवी साहब वालों पची हजार रुपया पच्चीस हजार रुपयावंजा हजार फौज इकती हजार इकती हजार इकती हजार इकती हजार जो गाबड़िया जी सात वे ਸਾਬਕਾ ਮੰਤਰੀ ਵੀ ਨੇ ਉਹਨਾਂ ਵੱਲੋਂ ਜਿਹੜਾ 31000 ਆ ਵਧੀਆ ਧਿਆਨ ਨਾਲ ਕੋਈ ਆ ਕੇ ਵੇਚਣਾ ਵੱਡੇ ਅੰਗੋ ਮੋੜ ਕੇ ਲਾ ਕੇ ਤੇ ਬੜੇ ਆਰਾਮ ਦੇ ਨਾਲ ਇਹ ਜਿਹੜੇ ਸਿੰਘ ਜੰਜੂ ਕਰਤਵ ਦਿਖਾਉਂਦੇ ਨੇ ਤੇ ਨਾਲ ਹੀ ਸਿੰਘ ਜਦੋਂ ਘੋੜਿਆ ਮਨਜੀਤ ਸਿੰਘ ਰੂਪੀ ਮਜੀਤ ਸਿੰਘ ਰੂਪੀ 21000 ਰੁਪਇਆ ਮਨਜੀਤ ਸਿੰਘ ਰੂਪੀ ਵੱਲੋਂ ਪਰ 11000 ਬੀਬੀ ਜਗੀਤ ਕੋਲ ਵੱਲੋਂ ਇਹ ਜਿਹੜੀ ਮਾਰਾ ਜੀ ਵੀ ਤੂਫੀ ਆਪ ਹੀ ਰੱਖ ਕੇ ਸਾਰੇ ਘੋੜਸਵਾਰਾਂ ਨੂੰ ਆਖਦੇ ਕਿ ਧਿਆਨ ਨਾਲ ਸਾਰਿਆਂ ਨੂੰ ਆਪੇ ਹੀ ਵੰਡ ਦੇਣਾ ਜਿਹੜੇ ਘੋੜਸਵਾਰ ਪਹੁੰਚ ਤੁਸੀਂ ਖੌਸੇ ਦੇ ਵਿੱਚ ਆਵਾਜ਼ ਦੇ ਵਿੱਚ ਗੱਲਾਂ ਕਰਦੇ ਹੋਏ ਹੱਥ ਖੜੇ ਕਰਕੇ ਉਹ ਦੋ ਘੋੜਿਆਂ ਤੇ ਚਾਰ ਘੋੜਿਆਂ ਤੇ ਛੇ-ਛੇ ਘੋੜਿਆਂ ਤੇ ਸਿੰਘ ਖੜੇ ਹੋ ਕੇ ਲੰਮੇ ਬੈ ਕੇ ਜਿਹੜੇ ਜੰਗ ਜੂ ਕਰਤਵ ਦਿਖਾ ਰਹੇ ਨੇ ਤੇ ਕਿੰਨੀ ਜ਼ਿਆਦਾ ਸੰਗਤ ਸਰਦਾਰ ਬਾਲੂ ਜੀ ਸੱਣੀ ਸਰਨਾ ਜੀ ਉਹ ਤੁਸੀਂ ਦੱਸੋ ਕਿ ਹੋਦੇ ਮੱਲੇ ਦੇ ਦਰਸ਼ਨ ਹੋ ਰਹੇ ਨੇ ਕਿ ਨਹੀਂ ਹੋ ਰਹੇ ਸਰਨਾ ਜੀ ਮੈਗ ਫੜੋ ਮੈਗ ਫੜ ਕੇ ਸੰਤਾ ਨੂੰ ਦੱਸੋ ਉਹਦੇ ਮੱਲੇ ਦੇ ਆ ਦੇਖੋ ਸੱਣੀ ਚਾਰ ਚੜਾ ਘੋੜਿਆਂ ਦੇ ਖੜੇ ਹੋ ਕੇ ਤਹਾਂ ਸਰਕਾਰ ਜੋ ਜੀ ਮਾਤਾ ਬਲਬੀਰ ਸਿੰਘ ਜੀ ਸ਼ਾਨੇ ਟੋਲੀ ਔਰ सिख संतान जो अजारा की गिनती ला के, के नए हैं सब तो पहला सारू गुरु की फिह करता वागुरु जी का खाले वागुरु जी की फतेह श्रोमणी गुरुद्वारा कमेटी की बेनती प्रमान करके ਆਜ ਦੇ ਨਾਰਾ ਸਾਰਾ ਪੰਜਾਬ ਦੇ ਲਈ ਦਿੱਲੀ ਦੀ ਇਸ ਤਸਵੀਰ ਹੈ